ਹੈਲੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ? Welcome to my YouTube channel Shokeen Punjabi Harsangeet. ਤੇ ਅੱਜ ਆਪਾਂ ਸਵੇਰੇ ਥੋੜਾ ਲੇਟ ਹੋ ਗਏ ਸੀ ਐਕਸਰਸਾਈਜ਼ ਨੂੰ, ਤਾਂ ਕਰਕੇ ਸਵੇਰੇ ਐਕਸਰਸਾਈਜ਼ ਲਾਉਣ ਵਾਲੀ ਰਹਿ ਗਈ ਸੀ। ਹੁਣ ਲਾਉਣੀ ਆ ਸ਼ਾਮ ਨੂੰ ਐਕਸਰਸਾਈਜ਼। ਤੇ ਹੁਣ ਆਪਾਂ ਚੱਲੇ ਆ ਉਧਰ ਖਾੜੇ 'ਚ, ਅੱਜ ਉਧਰ ਲਾਵਾਂਗੇ ਥੋੜੀ ਜਿਹੀ ਐਕਸਰਸਾਈਜ਼ ਜਿਹੜੀ ਵੀ ਲਾਉਣੀ ਆ। ਤੇ ਨਿੱਤ ਤੁਹਾਨੂੰ ਹੋ ਸਕਿਆ ਤਾਂ ਨਿੱਤ ਵੀਡੀਓ ਬਣਾ ਕੇ ਦੱਸਿਆ ਕਰਾਂਗੇ। ਲਓ ਜੀ, ਖਾੜੇ ਪਹੁੰਚ ਚੁੱਕੇ ਆ। ਇੱਥੇ ਥੋੜੀ ਜਿਹੀ ਆਪਸ਼ਨ ਵੱਧ ਆ ਆਪਣੇ ਕੋਲ ਐਕਸਰਸਾਈਜ਼ ਨੂੰ ਘਰ ਨਾਲੋਂ, ਕਿਉਂਕਿ ਡੰਬਲ, ਰਾਡ ਤੇ ਰੱਸਾ ਚੜਨ ਨੂੰ, ਇਧਰ ਨੂੰ ਸਪ੍ਰਿੰਟਾਂ ਲਾਉਣ ਨੂੰ, ਯਾਨੀ ਕਿ ਆਪਾਂ ਪੂਰੀ ਜਿੰਦ ਜਾਨ ਲਾ ਦੇਣੀ ਆ ਵਜਨ ਘਟਾਉਣ ਨੂੰ। ਵੇਟ ਯਾਨੀ ਕਿ ਘਟਾ ਕੇ ਹੀ ਹਟਣਾ ਆਪਾਂ। ਹੋ ਸਕਿਆ ਤਾਂ ਪਚਾਸੀ ਕਿਲੋ, ਪਚਾਸੀ ਕਿਲੋ ਤਾਂ ਦੂਰ ਬਾਹਲਾ ਟਾਈਮ ਲੱਗੂ, ਕਰਾਂਗੇ ਜ਼ਰੂਰ, ਪਰ ਨੱਬੇ ਤਾਈਂ ਤਾਂ ਆਪਾਂ ਲੈ ਹੀ ਆਉਣਾ ਵਾ। ਚਾਰ ਕਿਲੋ ਵਜਨ ਤਾਂ ਹਰ ਹਾਲਤ ਘਟਾਉਣਾ ਹੀ ਘਟਾਉਣਾ ਵਾ। ਘਟਾਉਣਾ ਹੀ ਬਹੁਤ ਜਲਦੀ ਐ, ਨਹੀਂ ਬਈ ਆਪਾਂ ਲੱਗੇ ਹੀ ਰਹਿਣਾ ਵਾ ਇਕੱਲਾ ਵਜਨ ਘਟਾਉਣ ਨੂੰ। ਜਿੰਨੀ ਛੇਤੀ ਤੋਂ ਛੇਤੀ ਹੋ ਸਕਿਆ ਉਨੀ ਛੇਤੀ।
ਲਓ ਜੀ, ਖਾੜੇ 'ਚ ਪਹੁੰਚ ਚੁੱਕੇ ਹਾਂ ਤੇ ਖਾੜੇ 'ਚ ਪਹੁੰਚ ਕੇ ਸਰੀਰ ਨੂੰ ਲੱਗ ਗਏ ਹਾਂ ਵਾਰਮ ਅਪ ਕਰਨ। ਇੱਧਰ ਉੱਧਰ ਨੂੰ ਬਾਹਾਂ ਬੂਹਾਂ ਘੁਮਾ ਕੇ, ਆਸਾ ਪਾਸਾ ਦੇਖ ਕੇ, ਬਾਹਾਂ ਬੂਹਾਂ ਖੋਲ੍ਹ ਕੇ, ਲੱਤਾਂ ਬਾਹਾਂ ਐਨ ਚਲਾ ਕੇ ਚੰਗੀ ਤਰ੍ਹਾਂ, ਤੇ ਫਿਰ ਉਦੋਂ ਬਾਅਦ 'ਚੋਂ ਥੋੜ੍ਹੇ ਥੋੜ੍ਹੇ ਵਾਰਮ ਅਪ ਹੋਏ ਆ। ਫਿਰ ਦਿੱਤੇ ਆ ਖਾੜੇ ਦੇ ਆਲੇ ਦੁਆਲੇ ਤਿੰਨ ਚਾਰ ਗੇੜੇ, ਹੌਲੀ ਹੌਲੀ ਰਨਿੰਗ ਕਰਕੇ ਸਰੀਰ ਚੰਗੀ ਤਰ੍ਹਾਂ ਗਰਮ ਹੋ ਜਾਏ ਐਕਸਰਸਾਈਜ਼ ਲਾਉਣ ਲਈ, ਕਿਉਂਕਿ ਸਿਆਣੇ ਕਹਿੰਦੇ ਆ ਵੀ ਐਕਸਰਸਾਈਜ਼ ਲਾਉਣ ਤੋਂ ਪਹਿਲਾਂ ਸਰੀਰ ਸਾਰੇ ਬਾਡੀ ਦੇ ਅੰਗ ਵਾਰਮ ਅਪ ਕਰਨੇ ਜ਼ਰੂਰੀ ਆ, ਕਿਉਂਕਿ ਨਾੜ ਨੂੜ ਚੜ੍ਹ ਸਕਦੀ ਹੈ ਜੇ ਇੱਕਦਮ ਜ਼ੋਰ ਲੱਗ ਜੇ ਤਾਂ ਠੰਡੇ ਸਰੀਰ ਨਾਲ। ਇਸ ਲਈ ਆਪਾਂ ਖਾੜੇ ਆ ਕੇ ਪਹਿਲਾਂ ਸਭ ਤੋਂ ਪਹਿਲਾਂ ਬਾਹਾਂ ਬੂਹਾਂ ਘੁਮਾ ਕੇ ਤੇ ਫਿਰ ਉਸ ਤੋਂ ਬਾਅਦ ਚੋਂ ਗੇੜੇ ਲਾਏ ਆ ਖਾੜੇ ਦੇ ਆਲੇ ਦੁਆਲੇ ਵਾਰਮ ਅਪ ਹੋਣ ਲਈ। ਬੋਡੀ ਵਾਰਮ ਅਪ ਕਰਕੇ ਤੇ ਖਾੜੇ ਦੇ ਆਲੇ ਦੁਆਲੇ ਲਾ ਕੇ ਗੇੜੇ ਤਿੰਨ ਚਾਰ, ਰਨਿੰਗ ਕਰਕੇ ਹੌਲੀ ਹੌਲੀ ਹੁਣ ਲੱਗ ਗਏ ਰੱਸੀ ਟੱਪਣ। ਜਿਹੜੇ ਬੰਦੇ ਨੇ weight ਘਟਾਉਣਾ, ਉਹਦੇ ਲਈ ਰੱਸੀ ਟੱਪਣੀ ਬਹੁਤ ਜ਼ਰੂਰੀ ਆ, ਕਿਉਂਕਿ ਮੇਰੇ ਅਕੋਰਡਿੰਗਲੀ ਜਿੰਨਾ ਛੇਤੀ ਰੱਸੀ ਟੱਪਣ ਨਾਲ weight ਘਟਦਾ ਵਾ, ਹੋਰ ਚੀਜ਼ ਨਾਲ ਨਹੀਂ ਏਡੀ ਛੇਤੀ ਘਟਦਾ। ਇਸ ਲਈ ਆਪਾਂ ਫਿਰ ਰੱਸੀ ਟੱਪਣ ਨੂੰ ਲਾਏ ਪੰਜ ਚਾਰ ਮਿੰਟ, ਪਹਿਲਾਂ ਦੋਨਾਂ ਲੱਤਾਂ 'ਤੇ, ਫਿਰ ਸਿੰਗਲ ਸਿੰਗਲ ਲੈਗ ਨਾਲ, ਕਿਉਂਕਿ ਥੋੜ੍ਹੀ ਪਾਵਰ ਵਾਲੀ ਵੀ ਨਾਲ ਜ਼ਰੂਰੀ ਆ। ਦੋਨੇ ਚੀਜ਼ਾਂ ਹੀ ਹੋ ਜਾਂਦੀਆਂ ਵਾ। ਅਤੇ ਰੱਸੀ ਰੁੱਸੀ ਟੱਪ ਕੇ ਤੇ ਹੁਣ ਆਪਾਂ ਹੋ ਗਏ ਆ ਇੱਧਰੋਂ ਵਿਹਲੇ, ਤੇ ਹੁਣ ਆਪਾਂ ਲਾਈ ਆ ਰਨਿੰਗ। ਰਨਿੰਗ ਕਰਨ ਲੱਗ ਗਏ ਹਾਂ, ਸਪ੍ਰਿੰਟਾਂ ਲਾਈਆਂ ਚਾਰ ਪੰਜ, ਕਿਉਂਕਿ ਇਹਦੇ 'ਚ ਪੂਰੀਆਂ ਨਹੀਂ ਐਕਸਰਸਾਈਜ਼ਾਂ ਦਿਖਾ ਸਕਦੇ, ਬਾਹਲੀ ਲੰਮੀ ਵੀਡੀਓ ਹੋ ਜਾਂਦੀ ਆ। ਤਕਰੀਬਨ ਹਰ ਇੱਕ ਐਕਸਰਸਾਈਜ਼ ਚਾਰ ਚਾਰ ਸੈੱਟ ਲਾਉਂਦੇ ਆ।
ਤੇ ਹੁਣ ਉਦੋਂ ਬਾਅਦ ਚ ਸਪ੍ਰਿੰਟਾਂ ਲਾ ਕੇ ਤੇ ਲਾਉਣ ਲੱਗ ਗਿਆ ਡੰਬਲ, ਕਿਉਂਕਿ ਡੌਲੇ ਤਾਂ ਬਾਹਲੇ ਜ਼ਰੂਰੀ ਆ ਮੇਰੇ ਵੀਰਿਓ। ਸਭ ਤੋਂ ਪਹਿਲਾਂ ਡੌਲੇ, ਕਿਉਂਕਿ ਡੌਲਿਆਂ ਤੋਂ ਫਿੱਟ ਹੋਣਾ ਚਾਹੀਦਾ ਬੰਦਾ, ਹੋਰ ਤਾਂ ਕੋਈ ਨਹੀਂ, ਕਿਉਂਕਿ ਇਹ ਹਰ ਇੱਕ ਜਿੰਮ 'ਚ ਅਖਾੜੇ 'ਚ ਇਹੀ ਹੁੰਦਾ, ਜਿਹੜਾ ਵੀ ਮੇਰੇ ਵਰਗਾ ਨਵਾਂ ਜਾਂਦਾ ਛੇਤੀ ਡੌਲਿਆਂ ਤੇ ਡੌਲੇ ਤੇ ਜ਼ੋਰ ਲਾਈ ਜਾਂਦਾ ਵਾ। ਉਦੋਂ ਬਾਅਦ 'ਚੋਂ ਆਪਾਂ ਲੱਗ ਗਏ ਜੰਪ ਲਾਉਣ, ਥੋੜ੍ਹੇ ਥੋੜ੍ਹੇ ਜੰਪ ਲਾਏ ਆ, ਇਹਦੇ ਲਾਏ ਦੋ ਸੈੱਟ, ਕਿਉਂਕਿ ਇਹਨੂੰ ਜ਼ੋਰ ਬਹੁਤ ਲੱਗਦਾ ਵਾ। ਮੈਂ ਕਿਹਾ ਹੋਰ ਨਾ ਕਿਤੇ ਲੱਤਾਂ ਹੀ ਦੁਖਣ ਲੱਗ ਜਾਣ, ਕਿਉਂਕਿ ਹਜੇ ਦੂਜਾ ਦਿਨ ਆ ਤੇ ਆਪਾਂ ਵਜਨ ਘਟਾਉਣਾ ਵਾ, ਨਾ ਕਿ ਸਰੀਰ ਥਕਾਉਣਾ ਵਾ। ਤੋ ਵੀਡੀਓ ਦੇਖਣ ਲਈ ਧੰਨਵਾਦ।